ਚੀਜ਼ਾਂ। ਚਲ ਉਹਨੂੰ ਕਹਿ ਕਹਾ ਕੇ ਭੇਜਤਾ। ਉਹ ਕਹਿੰਦਾ ਜੀ ਵੀ ਮੈਂ ਤੁਹਾਨੂੰ ਬੇਨਤੀ ਕਰਦਾ ਵੀ ਗੁਰੂ ਗੋਬਿੰਦ ਸਿੰਘ ਤੋਂ ਇਹ ਵਸਤੂਆਂ ਤੁਸੀਂ ਨਵੀਆਂ ਬਣਾ ਲਓ, ਰਾਜੇ ਹੋ। ਅੱਛਾ, ਭੀਮ ਚੰਦ ਰਾਜਾ ਆਇਆ ਵੀ ਦੇਵੀ ਚੰਦ ਆ ਕੇ ਕਹਿੰਦੇ ਦਸਵੇਂ ਪਾਤਸ਼ਾਹ ਨੂੰ, ਤਾਂ ਅਰਦਾਸ ਹੀ ਕਰਨੀ ਸੀ ਮਹਾਰਾਜ, ਉਹਦੀ ਮੱਤ ਤੇ ਪੜਦਾ ਪੈ ਗਿਆ ਵੀ ਤੁਹਾਡੀਆਂ ਵਸਤੂਆਂ ਥੋੜੀ ਵਾਪਸ ਮੁੜ ਗਿਆ। ਭੀਮ ਚੰਦ ਕਹਿੰਦਾ ਵੀ ਜਾ ਕੇ ਵਸਤੂਆਂ ਤੂੰ ਮੰਗਣ ਗਿਆ ਸੀ ਤੇ ਕੀ ਕਹਿੰਦੇ ਮਹਾਰਾਜ? ਕਹਿੰਦਾ ਜੀ ਮੈਂ ਤਾਂ ਇਹ ਕਹਿ ਕੇ ਆਇਆ ਵੀ ਉਹਦੀ ਮੱਤ ਤੇ ਪੜਦਾ ਪੈ ਗਿਆ, ਤੁਸੀਂ ਮਹਾਰਾਜ ਕਿਰਪਾ ਕਰ ਦਿਓ। ਠੀਕ ਆ ਭੀਮ ਚੰਦ ਵੀ ਤੁਸੀਂ ਉਹਨੂੰ ਸਮੱਤ ਬਖਸ਼ੋ ਮਹਾਰਾਜ, ਤੁਹਾਡਾ ਸਮਾਨ ਥੋੜੀ ਦੇ ਸਕਦੇ ਆ। ਭੀਮ ਚੰਦ ਰਾਜੇ ਨੇ ਪਹਾੜ ਤੋਂ ਖਿਲਾਰ ਕੇ ਉਹਨੂੰ, ਪਹਾੜ ਤੋਂ ਖਿਲਾਰ ਕੇ ਅੱਖਾਂ 'ਚ ਸਲਾਈਆਂ ਮਾਰ ਕੇ ਤੇ ਉਹਨੂੰ ਧੱਕਾ ਮਾਰਿਆ ਸੀਗਾ ਵੀ ਮੇਰੇ ਰਾਜ 'ਚ ਰਹਿ ਕੇ ਗੁਰੂ ਗੋਬਿੰਦ ਸਿੰਘ ਦੀ ਹਿਫਾਜ਼ਤ ਕਰ ਰਿਹਾ ਤੂੰ।
ਹੂੰ।
ਜਦੋਂ ਉਹਨੂੰ ਧੱਕਾ ਮਾਰਿਆ ਤੇ ਪਹਾੜ ਤੋਂ ਥੱਲੇ ਡੇਗਤਾ, ਡਿੱਗਦਾ ਢੈਂਦਾ ਉਹ ਗੁਰੂ।